ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਲਤਪੁਰਾ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ 12, ਜਿਹਦੇ 'ਚ ਸੂਏ ਸਵਾਏ ਨਗ ਵੀ ਹੈ ਜੀ, ਗੱਬਣ ਵੀ ਆ, ਤੋਕੜਾਂ ਵੀ ਆ, ਤੋਕੜ ਗੱਬਣ ਵੀ ਆ।
12। ਤੋਕੜਾਂ ਵੀ ਗੱਬਣਾ।
ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਧਿਆਨ ਸਿੰਘ, ਪਿੰਡ ਦੌਲਤਪੁਰਾ ਨੀਵਾਂ ਤੇ ਤਹਿਸੀਲ ਵੀ ਮੋਗਾ, ਜ਼ਿਲ੍ਹਾ ਵੀ ਮੋਗਾ।
ਮੋਬਾਈਲ ਨੰਬਰ ਜੀ।
9814728419।
11 12 ਨਗ ਆ ਜੀ ਅੱਜ?
ਹਾਂਜੀ ਹਾਂਜੀ ਵੀਰੇ।
ਕਿੱਧਰੋਂ ਕਰਕੇ ਸ਼ੁਰੂ ਜੀ?
ਇੱਧਰ ਹੀ ਕਰ ਲੈਨੇ ਪਹਿਲੇ ਨੰਬਰ ਤੋਂ।
ਠੀਕ ਆ ਜੀ। ਸੂਆ ਕਿੰਨਵਾਂ ਜੀ ਇਹਦਾ?
ਪਹਿਲਣ ਵੱਛੀ ਹੈ ਬਾਈ, ਦੋ ਦੋ ਦੰਦ ਮੂੰਹ ਗਰੰਟਡ ਆ, ਦੰਦ ਪੱਟ ਕੇ ਦਿਖਾ ਦਾਂਗੇ ਵੱਛੀ।
ਠੀਕ ਆ।
ਠੰਡੀ ਸੀਲ ਫੁੱਲ ਆ।
ਗੱਬਣ ਆ ਜੀ ਇਹ?
ਗੱਬਣ ਵੀਰੇ।
ਕਿੰਨੇ ਸਮੇਂ ਦੀ?
ਡਾਕਟਰ ਦਾ ਚੈੱਕ ਕਰਾਈ, ਉਹਨੇ 6 ਕੇ 5 ਕਰਕੇ ਦੇਣੀ ਆ।
5 ਮਹੀਨਿਆਂ ਦੀ ਮੰਨ ਕੇ ਆ ਜੀ।
ਹਾਂਜੀ।
ਠੀਕ ਆ। ਪੋੜ ਛਾਂਗ ਤਾਂ ਕੋਈ ਨਹੀਂ?
ਨਾ ਬਾਈ, ਚਾਰ ਹੀ ਥਣ ਲੈ ਵੱਛੀ ਦੇ।
ਝੋਲੀ ਚੰਗੀ ਹੈ ਜੀ।
ਹਾਂ ਵੀ ਲੈ ਲੈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਤੋਰ ਛੁਰਾ।
ਸੂਆ ਪਹਿਲਾ ਵੀਰੇ, ਮੂੰਹ ਤੋਂ ਦੋ ਦੰਦ ਆ ਜੀ।
ਫਾਰਮ ਦੇ ਇਹ ਤੁਰਨ
6 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਤੁਸੀਂ ਬਾਈ ਕਹਿੰਦਾ ਚਾਹੇ 5 ਮਹੀਨੇ ਮੰਨ ਕੇ ਆ ਜਿਓ। ਬਾਕੀ ਛੋਟੀ ਛੋਟੀ ਸਿੰਗੀ ਆ ਬਈ, ਮਾਰਦੀ ਮੁਰਦੀ ਤਾਂ ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਨਾ ਨਾ, ਠੰਡੀ ਆ, ਜਾਤ ਵਾਲੀ ਕੁਆਲਿਟੀ ਵੱਛੀ ਵੇਖ ਕਿੰਨੀ ਆ।
ਠੀਕ ਹੈ ਵੀਰੇ, ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
ਕੰਨ ਕੁੰਨ ਵੇ ਬਰਾੜਾ ਕੋਈ ਅੰਤ ਹੀ ਵੱਛੀ ਦਾ।
ਠੀਕ ਹੈ ਜੀ, ਲੈ ਚੱਲਿਓ ਜੀ। ਬਾਕੀ ਝੋਲੀ ਵੀ ਕਰਮ ਵਾਲੀ ਦੀ ਚੰਗੀ ਆ, ਫੋੜ ਛਾਂਗ ਇਹਦੇ ਕੋਈ ਵੀ ਨਹੀਂ।
ਚਾਰ ਹੀ ਥਣ ਆ ਵੱਛੀ।
ਠੀਕ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਬਾਈ?
35,000 ਦੇ ਦਈਏ।
ਹੋ ਜੂ ਮਾਣ ਤਾਣ?
2000 ਛੱਡ ਦੇ ਸਿੱਧਾ, ਇਦੋਂ 1 ਰੁਪਿਆ ਘੱਟ ਕਰੇ।
33,000 ਰੁਪਿਆ।
ਹਾਂ, ਇਦੋਂ ਘੱਟ ਲਾ ਆਪਨੂੰ ਫੋਨ ਨਾ ਲਾਵੇ।
ਠੀਕ ਹੈ ਜੀ।
ਹਾਂਜੀ।
33,000 ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ ਜੀ।
ਗਾਰੰਟਡ ਦੋ ਦੰਦ, ਜੇ ਦੰਦ ਵਿਖਾਉਣੇ ਆਪਾਂ ਦੰਦ ਵੀ ਦਿਖਾ ਦੇਣੇ ਵੱਛੀ ਦੇ।
ਬਸ ਗਾਰੰਟੀ ਆ ਤਾਂ ਕੋਈ ਗੱਲ ਨਹੀਂ ਜੀ।
ਹਾਂ।
2 ਨੰਬਰ ਨਗ ਬਾਈ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੀ ਹੈ, ਪਹਿਲਣ ਹੀ ਆ।
ਇਹ ਦੰਦੋਂ ਕਿਵੇਂ ਆ?
ਇਹ ਸੂਈ ਵੀ ਆ।
ਇਹ ਸੂਈ ਵੀ ਹੈ ਜੀ?
ਹਾਂ, ਇਹ ਦੰਦ ਦੇ ਆਪਾਂ ਚੈੱਕ ਨਹੀਂ ਚੈੱਕ ਕੀਤੇ, ਪਰ ਉਹਦੇ ਦੰਦਾਂ ਦੀ ਗਾਰੰਟੀ ਦਿੰਦੇ ਆ।
ਕਦੋਂ ਸੂਈ ਹੈ ਜੀ ਇਹ?
6 ਮਹੀਨੇ ਗੱਭਣ ਆ।
ਅੱਛਾ, ਗੱਭਣ ਆ ਇਕੱਲੀ।
ਹਾਂ, ਦੁੱਧ ਹੈਗਾ 4 ਕਿਲੋ ਦੁੱਧ ਤੋਂ ਬਣਾ ਕਰਕੇ ਦੇਣੀ ਆਪਾਂ।
ਠੀਕ ਆ। ਇਹ ਤੋਕੜ ਗੱਭਣ ਆ ਇਹ?
ਹਾਂ, ਇਹ ਦੁੱਧ ਬਣਾ ਕਰਕੇ ਦੇਣੀ ਆਪਾਂ।
ਠੀਕ ਆ ਜੀ। ਠੀਕ ਆ।
ਇਹ ਥੋੜਾ ਕਰਦੀ ਹੱਥ ਦਾ ਕਰਦੀ ਆ, ਆਪਾਂ ਮੁੜ ਕੇ ਅਗਲਾ ਲਾਂਭਾ ਦੀ ਲਾਂਭੇ ਵਾਲਾ ਕੰਮ ਨਾ ਕੀਤਾ ਨਾ ਕਰਨਾ ਵਾ।
ਠੀਕ ਆ।
ਵੱਛੀ ਪਲੀ ਪੁਲੀ ਚੰਗੀ ਆ।
ਦੁੱਧ 4 ਕਿਲੋ ਹੈਗਾ ਇਹਦੇ ਥੱਲੇ, ਪਰ ਆਪਣੇ ਵੱਲੋਂ ਡਰਾਈ ਮੰਨ ਕੇ ਆਵੇ।
ਹਾਂ, ਹਾਂ, 6 ਮਹੀਨੇ ਗੱਭਣਾ ਵੱਛੀ, ਤਰੀਕ ਵੀ ਦੱਸਦਾ, ਸਾਰੀ ਡਿਟੇਲ ਦੇਣਾ ਵੱਛੀ ਦੀ।
ਠੀਕ ਆ। ਠੀਕ ਆ।
ਹਾਂ
6 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਉਹ ਵੀ ਤੁਸੀਂ ਵੀਰੇ ਆਪਦਾ ਡਾਕਟਰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਿਓ।
ਹਾਂ ਬਾਈ, ਲੈ ਯਾਰ ਚੈੱਕ ਕਰਾ ਲੇ ਕੋਈ ਬੰਦਾ।
ਥਣਾਂ ਦੀ ਓਕੇ ਆ ਜਮਾ ਜੀ?
ਹਾਂ, ਗਾਟੀ ਗਾ ਬਹੁਤ ਚੰਗਾ ਸੈਕਸ ਲੱਗਿਆ, ਆਪਾਂ ਨੂੰ ਦੱਸਿਆ ਉਹਨਾਂ ਨੇ ਵੱਛੀ ਵਾਲਾ।
ਠੀਕ ਆ ਜੀ।
ਹਾਂਜੀ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਇਹ ਦੇ ਰਹੀ ਹੈ 30 ਦੀ।
ਹੋ ਜੂ ਮਾਣ ਤਾਣ?
ਕਰਦਾ ਹੀ ਮਾਣ ਤਾਣ।
ਜੋੜਾ ਲੈ ਜੇ ਬਾਈ ਕੋਈ?
ਫੁੱਲ ਕਰਦਾ ਮਾਣ ਤਾਣ ਜਿਵੇਂ ਕੋ ਅਗਲਾ।
ਠੀਕ ਆ ਜੀ। 3 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਪਹਿਲਾ ਸੂਆ ਸੂਈ ਆ, ਤੋਕੜ ਗੱਭਣ 3 ਮਹੀਨੇ ਦੀ। ਤੇ ਦੁੱਧ, ਹਾਂ, ਦੁੱਧ 6 ਕਿਲੋ ਚਵਾ ਕੇ ਦੇਣਾ ਕੰਡੇ ਚੜ੍ਹ ਕੇ, 10 ਵੀ ਚਵਾ ਲੈਣ ਦੁੱਧ, ਅੱਜ ਹੀ ਆਈ ਆ।
ਇਹ ਵੀ ਤੋਕੜ ਗੱਭਣ, 3 ਮਹੀਨਿਆਂ ਦੀ ਗੱਭਣ।
ਹਾਂ, ਇਹ ਅੱਜ ਹੀ ਆਈ ਆ ਇਹ, ਦੁੱਧ ਦਾ 10 ਕਿਲੋ ਚਵਾ ਲੈਣ ਦੁੱਧ, ਮਾੜੇ ਘਰੋਂ ਆਈ ਆ,
ਠੀਕ ਆ, ਇਹ ਵੀ ਬਾਹਰ ਨੂੰ ਲਿਓ। ਠੀਕ ਆ, ਠੀਕ ਆ। ਹੁਣ 6 ਕਿਲੋ ਤਿਆਰ ਆ ਜੀ।
ਕੰਡੇ ਚਾੜ ਦਾਂਗੇ ਯਾਰ।
ਠੀਕ ਆ, ਥਣਾਂ ਦੀ ਓਕੇ ਆ ਜਮਾ।
ਥਣ ਓਕੇ, ਕੋਈ ਭੂਰ ਨਹੀਂ ਵੀ ਛਿੱਟਾ ਨਹੀਂ ਆ, ਚਵਾਈ ਬਹੁਤ ਠੰਡੀ ਮਿੱਠੀ ਬਹੁਤ ਵੱਛੀ।
ਰੋਕ ਲਈ ਵੀਰੇ ਇੱਥੇ। ਬਾਕੀ ਥਣ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ। ਦੁੱਧ 6 ਕਿਲੋ ਆ, 3 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਆਪਦਾ ਡਾਕਟਰ ਨਾਲ ਹੀ ਲੈ ਕੇ ਆਇਓ ਕਿਤੋਂ ਵੀ ਤੁਸੀਂ ਗੱਭਣ ਪਸ਼ੂ ਦੀ ਖਰੀਦ ਕਰਦੇ ਆ ਤਾਂ ਵੀਰੇ ਆਪਦਾ ਡਾਕਟਰ ਨਾਲ ਲੈ ਕੇ ਜਾਇਆ ਕਰੋ।
ਜਾਤ ਬਾਤ ਕਰਮ ਵਾਲੀ ਇਹਦੀ ਬਹੁਤ ਆ, ਕੰਨੇ ਕੰਨੇ ਕਾ ਕਰਮ ਵਾਲੀ ਦਾ।
ਬਾਕੀ ਦੁੱਧ ਵੀ ਇਹਦਾ ਸੰਘਣਾ ਹੋਊਗਾ ਹਨਾ ਬਾਈ।
ਹਾਂ, ਮੱਝਾਂ ਵਰਗਾ ਬਈ, ਮੱਝਾਂ ਵਰਗਾ।
ਠੀਕ ਆ, ਇਹਦੀ ਡਿਮਾਂਡ ਬਾਈ 3 ਨੰਬਰ ਦੀ।
ਇਹ 28,000 ਦੀ ਦੇਵਾਂਗੇ ਬਈ।
ਠੀਕ ਆ ਜੀ, ਇਹ ਦੇ ਦਾਂਗੇ 28,000 ਦੀ।
ਹਾਂ ਹਾਂਜੀ
ਤੇ ਨਗ ਨੰਬਰ ਆ ਗਿਆ ਵੀਰੇ 4 ਆਪਣਾ।
ਬਈ, ਇਹਦੇ ਦਿਨ ਪਏ ਆ ਕਾਪੀ ਵਾਲੇ, 20 ਦਿਨ ਲਊਗੀ ਵੱਛੀ, ਠੰਡੀ ਸੀਲ ਫੁੱਲ ਆ।
ਇਹ ਗੱਭਣ ਤਿਆਰ ਆ।
ਹਾਂ ਹਾਂ, ਉੱਤਰਦੀ ਆਉਂਦੀ ਆ ਵੱਛੀ ਤੇ 20 ਦਿਨ ਲੈ ਜੂਗੀ ਵੱਛੀ।
ਠੀਕ ਆ, ਹਜੇ 20 ਦਿਨ ਖੁੱਲੇ ਲੈ ਜੂ।
ਹਾਂ, ਸ਼ਹਿਦ ਮਾਰਦੀ ਆ।
ਇੱਕ ਸਿੰਗੀ ਆ ਇਹਦੇ।
ਇੱਕ ਸਿੰਗੀ ਆ ਜਮੰਦਰ, ਇੱਕ ਦਿਖਾਇਆ, ਇੱਕ ਦਿਖਾਇਆ ਨਹੀਂ ਪੁੱਟਣੇ ਵੇਲਾ।
ਠੀਕ ਆ ਜੀ, ਇੱਕ ਸਿੰਗੀ ਆ, ਮਾਰਦੀ ਮੁਰਦੀ ਤਾਂ ਨਹੀਂ?
ਹਾਂ, ਨਾ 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 ਨਾ।
ਠੀਕ ਆ ਜੀ, ਡੇਟ ਮੁਤਾਬਕ ਦਿਨ 20 ਲੈ ਜੂ ਵੀਰੇ, 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂ ਹਾਂ, ਸਹੀ ਗੱਲ ਹੈ।
ਲਾਹੇ ਪੈ ਚੱਲੀ ਆ। ਬਾਕੀ ਠੰਡੀ ਮਿੱਠੀ ਆ ਬਾਈ ਪੂਰੀ।
ਫੁੱਲ ਫੁੱਲ ਫੁੱਲ। ਸੂਆ ਸੂਆ ਮੇਰਾ ਪਹਿਲਾ ਰੀਨ ਵਾਲਾ, ਦੰਦਾਂ ਜੀ ਮੇਰੇ ਦੰਦ ਪੱਟੇ, ਬੰਦਾ ਕਹਿੰਦਾ ਦੰਦ ਪਾੜਾ ਦੋਂਦੀ ਹੋਊਗੀ ਬਸ।
ਠੀਕ ਹੈ, ਠੀਕ ਆ। ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਵੀ 30,000 ਹੀ ਆ,
ਇਹਦੀ ਵੀ ਡਿਮਾਂਡ 30,000 ਹੀ ਆ।
ਕਰਦਾ ਮਾਣ ਤਣਾ।
ਠੀਕ ਆ, ਇਹ ਹੋ ਗਏ 4 ਨਗ ਹਨਾ ਬਾਈ।
ਹਾਂਜੀ,
ਤੇ 5 ਨੰਬਰ ਵੀਰੇ
ਇਹ ਬਈ ਵੱਛੀ 4 ਮਹੀਨਿਆਂ ਤੋਂ ਬਾਹਰ ਆ, 1 ਤਰੀਕ ਨੂੰ 5 ਮਹੀਨੇ ਪੂਰੀ ਹੋ ਜਾਣੀ ਆ ਇਸ ਨੂੰ, ਨਵੇਂ ਸਾਲ।
ਐਸ ਨੂੰ। ਠੀਕ ਆ, ਛੋਟੀ ਛੋਟੀ ਸਿੰਗੀ ਮਾਰਦੀ
ਹਾਂ, ਸਿੰਗੀ ਠੰਡੀ ਸੀ ਬਹੁਤ ਵੱਛੀ ਬਈ, ਥੱਲੇ ਦੇ ਥੱਲੋਂ ਖਾ ਕੇ ਝੋਲੀ ਵੱਛੀ ਕੀ ਸ਼ੀਆ ਲੱਗੀ ਆ।
ਠੀਕ ਆ, ਫੂਡ ਸ਼ੰਗ ਤਾਂ ਹੈ ਨਹੀਂ ਹਨਾ ਕੋਈ।
ਥਾਣ ਤੁਹਾਨੂੰ ਵੇਖ ਕਿੰਨਾ ਚੰਗਾ ਵੱਛੀ ਲੱਗਿਆ।
ਠੀਕ ਆ ਵੀਰੇ, ਇਹ 1 ਤਰੀਕ ਨੂੰ 5 ਮਹੀਨਿਆਂ ਦੀ ਹੋ ਜਾਣੀ ਆ।
ਹਾਂ ਹਾਂ, ਪੂਰੀ ਹੋਈ ਨਹੀਂ ਬਈ ਇਹ ਪੰਜਾਂ ਦੀ, ਉਹਨਾਂ ਘਰ ਵਾਲੇ ਦੱਸਿਆ ਆਪਾਂ ਨੇੜੋਂ ਫੜ ਵੱਛੀ।
ਠੀਕ ਆ ਵੀਰੇ, 1 ਤਰੀਕ ਨੂੰ 5 ਮਹੀਨਿਆਂ ਦੀ ਗੱਭਣ ਪਾਸ ਹੋ ਜਾਣੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਹਾਈਟ ਦੀ ਵੀਰੇ ਨਾਰਮਲ ਆ। ਦੰਦੋਂ ਕਿਵੇਂ ਆ ਜੀ ਇਹ?
ਦੰਦ ਚੌਕੀ ਆ ਬਈ।
ਮੂੰਹ ਤੋਂ 4 ਦੰਦ ਆ।
ਹਾਂ,
ਠੀਕ ਆ ਵੀਰੇ, ਤੇ ਇਹਦਾ ਕਿੱਡਾ ਕੁ ਭਾਅ ਜੀ?
ਇਹ ਦੇ ਦਈਏ 16,000 ਦੀ, ਕਰਦਾ ਇਹ ਵਿੱਚੋਂ।
ਮਾਣ ਤਾਣ। ਠੀਕ ਆ, 16,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਆਪਦਾ ਡਾਕਟਰ ਨਾਲ ਹੀ ਲੈ ਕੇ ਆਇਆ ਕਰੋ ਜਦੋਂ ਤੁਸੀਂ ਗੱਭਣ ਪਸ਼ੂ ਦੀ ਖਰੀਦ ਕਰਦੇ ਆ। ਨਗ ਦਿਖਾਤੇ ਬਈ ਆਪਾਂ 5 ਜੀ।
ਹਾਂਜੀ, ਇਹ ਵੱਛੀ ਆ ਅਫਸਰ ਬਈ, ਗਾਰੰਟਰ ਖੀਰੀ ਆ, ਦੰਦ ਆਪਾਂ ਚੈੱਕ ਵੀਡੀਓ ਕਰਾਉਣੀ ਅੱਜ।
6 ਨੰਬਰ ਨਗ ਵੀਰੇ। ਠੀਕ ਆ, ਝੋਲੀ ਦਿਖਾ ਦੀ ਵੀਰੇ।
ਝੋਲੀ ਬਾਹਲੀ ਚੰਗੀ ਲੈ ਵੱਛੀ ਦੀ ਲੈ,
ਠੀਕ ਆ, ਇਹ ਬਸ ਇੱਥੇ ਰੋਕ ਲਈ ਵੀਰੇ, ਦੰਦ ਹੀ ਚੈੱਕ ਕਰਾ ਕੇ ਬੰਨ ਦਿਓ ਬਸ।
ਪਹਿਲਾਂ ਦੰਦ ਦਿਖਾ ਦਈਏ, ਇੱਧਰ ਆਇਆ, ਲੈ ਇੱਧਰ ਵੱਛੀ, ਦੰਦ ਚੈੱਕ ਕਰਾਉਣੇ ਆ।
ਲੈ ਇਹ ਤਾਂ ਹਜੇ ਬੱਚਾ ਹੀ ਆ ਹਨਾ।
ਹਾਂ, ਬੜਾ ਪਾਸ ਲੈ, ਖੀਰੀ ਆ, ਲੈ ਚੈੱਕ ਕਰ ਲੈ ਲੈ।
ਠੀਕ ਆ, ਲਓ ਜੀ ਕਰ ਲਓ ਚੈੱਕ।
ਹਾਂ,
ਠੀਕ ਆ ਵੀਰੇ, ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ।
ਬੰਨ ਦੇ ਉਧਰ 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 ਬੰਨੇ ਨੂੰ। ਇਹ ਆਪਾਂ ਦੇਣਾ 11,000 ਦੀ ਬਰਾੜਾ।
ਇਹ ਦੇ ਦਾਂਗੇ 11,000 ਚ।
ਹਾਂ,
ਠੀਕ ਆ ਵੀਰੇ, ਪੰਜ ਹੋ ਗਏ ਜੀ।
ਹਾਂਜੀ।
6 ਨੰਬਰ ਜੀ।
ਇਹ ਸਾਹੀਵਾਲ ਵੈੜ ਸੂਈ ਵੀ ਆ, ਕੱਲ ਸੂਈ ਆ ਵੈੜ ਇਹ 12 ਵਜੇ, ਜੇਰ ਕੰਪਲੀਟ ਆ।
ਠੀਕ ਹੈ, ਠੀਕ ਆ,
ਬੌਲਾ ਹੈਗਾ ਵਾ 6 ਕਿਲੋ ਬੌਲਾ।
6 ਕਿਲੋ ਜੀ।
ਹਾਂ, ਠੰਡੀ ਸੀਲ ਫੁੱਲ ਮਾਰ ਵੱਛੀ ਆ।
ਠੀਕ ਆ ਵੀਰੇ।
ਤੋਰ ਦੇ, ਕੱਢ ਦੇ।
ਬੱਚਾ ਮਗਰ ਵੱਛੀ ਹੈਗੀ ਜੀ।
ਹਾਂ ਹਾਂ, ਵੱਛੀ ਬਹੁਤ ਚੰਗੀ ਦਿੱਤੀ ਕਰਮ ਵਾਲੀ ਨੇ।
ਠੀਕ ਆ ਜੀ। 6 ਕਿਲੋ ਬੋਲਾ ਤਿਆਰ ਆ।
ਹਾਂ, ਬੌਲਾ ਦੋ ਸਾਂਭ ਕੇ ਵੱਛੀ ਵੱਧ ਕਰ ਦਾਂਗੇ।
ਠੀਕ ਆ।
ਦੁੱਧ ਦਾ ਜਿਹੜਾ ਸਾਡਾ ਝੋਲੀ ਕੱਢੀ ਆ 14 14 15 ਕਿਲੋ ਚਵਾ ਦਾਂਗੇ ਵੱਛੀ ਵੱਲੋਂ। ਜਿਹੜੀ ਪੂਰੀ ਯਾਰ, ਮੈਂ ਕਹਿੰਦਾ ਵੱਛੀ ਚੌਗੀ ਨਾਲ ਮੂੰਹ ਇੱਕ ਗੱਲ।
ਸੀਲ ਸਲਾਗਾ ਜੀ। ਠੀਕ ਆ, ਠੀਕ ਆ। ਮੂੰਹ ਤੋਂ ਚਾਰ ਦੰਦ ਆ, ਬੱਚਾ ਵੀ ਮਗਰ ਵੱਛੀ ਮਿਲ ਗਈ ਹਨਾ।
ਹਾਂ ਹਾਂ, ਦੋ ਦੋ ਨਗ ਬਣ ਜਾਣੇ ਅਗਲੇ ਦੇ।
ਠੀਕ ਆ ਵੀਰੇ।
ਉਹ ਜੋ ਯਾਰ ਭਰਾ ਹੋ ਵੇਖ ਖੋਲ
ਬਾਕੀ ਸੋਹਣਾ ਸਾਈਜ਼ ਦਾ ਥਣ ਆ, ਕੱਲਾ ਕੱਲਾ ਨਿਖੜਮਾ, ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਵੀਰੇ।
ਗਾਣ
ਲੈ ਚੱਲੀ ਵੀਰੇ ਇਹਨੂੰ ਤੋਰ ਕੇ ਦਿਖਾ ਦੀ।
ਐ ਚੱਲ ਕਰ ਮਲ ਕੇ ਵੇਖ ਜਾਂਦੀ।
ਠੀਕ ਹੈ ਜੀ। ਕਿੰਨਾ ਪਿਆ ਜੀ ਦੁੱਧ ਜੀ?
ਦੁੱਧ 14 15 ਕਿਲੋ ਪਿਉਣਾ ਜਿਹੜਾ ਵੱਛੀ ਜਿਹੜੇ ਸਾਹਮਣੇ ਥੱਲੋਂ ਬਣੀ ਵੱਛੀ ਮੋਹਰ ਨੂੰ ਬਾਹਲੀ ਲੈ।
ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਜੀ?
ਇਹ ਵੀ ਫੋਨ ਤੇ ਬਈ।
ਇਹਦੀ ਡਿਮਾਂਡ ਫੋਨ ਤੇ ਜੀ।
ਹਾਂ,
ਠੀਕ ਆ। ਇਹ ਲੱਤ ਐਂ ਜੀ ਕਾਹਤੋਂ ਧਰਦੀ ਮਗਰਲੀ ਕੇ?
ਇਹ ਲੱਤ ਪਹਿਲੇ ਜਮਾਂਦਰੂ ਹੀ ਆਏ ਬਈ, ਜਮਾਂਦਰੂ ਜਮਾਂਦਰੂ ਹੈ।
ਵੈਸੇ ਹੀ ਧਰਦੀ ਆ ਮਗਰਲੀ ਲੱਤ ਥੋੜੀ ਜਿਹੀ ਹਨਾ।
ਹੈ 2 ਮਿੰਟ ਤੋਰ ਬਾਏ ਤੋਰ ਦਿੰਨੇ ਕਿਰਾ ਵੀਡੀਓ ਬਣਾ ਲਈਏ।
ਠੀਕ ਆ ਵੀਰੇ। ਠੀਕ ਆ ਜੀ। 6 ਨਗ ਹੋ ਗਏ ਜੀ।
ਹਾਂਜੀ,
7 ਨੰਬਰ ਜੀ।
ਇਹ ਸੂਈ ਸਵਾਈ ਆ, ਮਗਰ ਵੱਛਾ ਇਹਦੇ ਦੁੱਧ।
ਠੀਕ ਆ। ਇਹਦੇ ਮਗਰ ਬੱਚਾ।
ਹਾਂ, ਇਹ ਧੱਕ ਗਾਣੂ ਆ, ਪਛਾੜੀ ਦੁੱਧ ਘੱਟ ਆ, ਗਾੜੀ ਵੱਧ ਆ।
ਠੀਕ ਆ,
ਦੁੱਧ ਹੈਗਾ 12 13 ਕਿਲੋ ਖੁੱਲਾ ਚਵਾ ਦਾਂਗੇ, ਕੰਡੇ ਚਾੜ ਦਾਂਗੇ।
ਠੀਕ ਆ। 12-13 ਕਿਲੋ।
ਹਾਂ,
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਹੋ ਗਏ ਨੇ 12 13 ਦਿਨਾਂ, ਮੂਹਰੇ ਵੱਛਾ।
ਬੱਚਾ ਮੂਹਰੇ ਬੱਚਾ ਆ ਗਿਆ ਜੀ। ਠੀਕ ਆ ਵੀਰੇ। ਥਣਾ ਥੁਣਾ ਦੀ ਓਕੇ ਆ, ਜੇਰ ਦੀ ਕੰਪਲੀਟ ਆ।
ਯਾਰ ਚਵਾਈ ਓਕੇ ਆ, ਮੱਛੀ ਮੋਟਰਾਂ ਦੀ ਚਵਾਈ ਲੱਗੀ ਕਰਮ ਵਾਲੀ ਦੀ।
ਠੀਕ ਆ।
ਚਵਾਈ ਬੜੀ ਚੰਗੀ ਆ, ਵੇਲਾ ਅੱਗੋਂ ਵੇਲਾ, ਅੱਗੋਂ ਝੋਲੀ ਵੱਧ ਦਿਖਾਉਂਦੀ, ਪਿੱਛੋਂ ਘੱਟ। ਇਹ ਥੋੜਾ ਮਾਲ ਚੋਇਆ ਲੇਟ ਆਏ ਤੜਕੇ ਧੁੰਦ ਕਰਕੇ।
ਠੀਕ ਆ, ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ?
ਇਹਦੀ ਮੁੱਲ 40,000 ਬਈ।
ਇਹਦਾ ਮੁੱਲ 40,000 ਹੋ ਜੂ ਮਾੜਾ ਮੋਟਾ।
ਹਾਂ, ਕਰ ਦਾਂਗੇ।
ਠੀਕ ਆ। ਇਹਦਾ ਮੁੱਲ ਬਾਈ ਕਹਿੰਦਾ 40,000 ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜੂਗਾ ਜੀ। 7 ਨਗ, 7 ਨੰਬਰ ਹੋ ਗਿਆ ਨਗ ਜੀ।
ਹਾਂਜੀ,
8 ਨੰਬਰ ਵੀਰੇ।
ਇਹ ਬਈ ਗੱਭਣ ਆ, ਦੁੱਧ ਹੁਣ ਪਤਾ ਨਹੀਂ ਪਿਛਲੀ ਵਾਰ ਕੱਲੀ ਗੱਭਣ ਆ, ਇਹ ਦੁੱਧ ਵੀ ਨਾਲ ਦਿੰਦੀ ਆ।
ਅੱਛਾ,
ਹਾਂ, ਪੰਜਾਂ ਮਹੀਨੇ ਗੱਭਣ ਨਾਲ ਦੁੱਧ ਦਿੰਦੀ, ਵੱਛੀ ਤੇ ਮਿਲਦੀ ਆ।
ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਦੁੱਧ 5 ਕਿਲੋ ਦੁੱਧ ਹਾਲੇ, ਹੁਣ ਪਤਾ ਹੀ ਨਹੀਂ ਵੱਛੀ ਚੁੰਗਦੀ ਰਹੀ ਇਹ ਚੋਣ ਲੱਗ ਗਏ।
ਠੀਕ ਆ, 5 ਕਿਲੋ ਦੁੱਧ ਆ ਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਚੱਲ ਤੋਰ। ਹਾਂ, ਨਹੀਂ, 5 ਮਹੀਨੇ ਦੀ।
ਸੌਰੀ, 5 ਮਹੀਨਿਆਂ ਦੀ ਗੱਭਣ ਆ।
ਹਾਂ, ਚੈੱਕ ਪਾਸ।
ਦੁੱਧ ਕਿੰਨਾ?
ਦੁੱਧ 5 ਕਿਲੋ।
ਠੀਕ ਆ, 5 ਕਿਲੋ ਹੀ ਦੁੱਧ ਆ। ਮੋੜ ਲਿਆਈ ਵੀਰੇ, ਉਸੇ ਬੱਚਾ ਨਾਲ ਹੀ ਦੇਣਾ।
ਹਾਂ, ਵੱਛੀ ਤੇ ਮਿਲਦੀ ਆ, ਬੱਚੇ ਦੀ ਮਿਲਦੀ ਆ ਉਹ ਤੇ ਨਾਲ ਹੀ ਦੇ ਦਾਂਗੇ। ਪਹਿਲਾਂ ਅਸੀਂ ਕਹੇ ਨਹੀਂ ਦੇਣਾ, ਪਤਾ ਨਹੀਂ ਸਾਨੂੰ ਮਿਲਦੀ ਨਹੀਂ ਮਿਲਦੀ।
ਠੀਕ ਆ,
ਹੁਣ ਅਗਲੇ ਜੇ ਬਈ ਪੈਸੇ ਲਾਉਣੇ ਵਾਲੇ ਘਰੇ ਆ ਕੇ ਮਿਲੀ ਆ, ਫਾਇਦਾ ਕੀ।
ਠੀਕ ਆ, ਠੀਕ ਆ। ਇਹਦੀ ਡਿਮਾਂਡ ਜੀ?
ਇਹ ਸਣੇ ਵੱਛੀ 17,000 ਦੀ ਦੇ ਦਾਂਗੇ।
ਠੀਕ ਆ, ਸਣੇ ਵੱਛੀ 17,000 ਦੀ ਦੇ ਦਾਂਗੇ ਜੀ।
ਹਾਂ, ਜੈਸਰੋ ਬਈ ਘੱਟ ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਆ। ਅੱਗੇ ਨਗ ਨੰਬਰ ਆ ਗਿਆ ਵੀਰੇ 8।
ਹਾਂ, ਇਹ 6 ਮਹੀਨੇ ਤੋਕੜ ਗੱਭਣ ਵੱਛੀ ਆ ਵੈੜਾ, ਦੁੱਧ ਦੁੱਧ 6 ਕਿਲੋ ਦੁੱਧ ਹਲੇ, ਕੰਡੇ ਚਾੜ ਦਾਂਗੇ।
ਠੀਕ ਆ, ਠੀਕ ਆ, ਠੀਕ ਆ ਜੀ।
ਠੰਡੀ ਸੀ ਫੁੱਲ ਕਰਮ ਵਾਲੀ। ਇਹ ਰਹਿ ਨਹੀਂ ਦੇ ਖੋਲਣ ਨੂੰ ਯਾਰ, ਕਿਉਂ ਬਈ ਤੋੜਨਾ ਮਾਲ ਔਖਾ।
ਰਹਿਣ ਦੋ ਜੀ, ਰਹਿਣ ਦੋ, ਖੜੀ ਰਹਿਣ ਦੇ। ਠੀਕ ਆ। ਤੇ ਇਹਦੇ ਆਹ ਵੈਸੀ ਆ ਢਿੱਡ ਤੇ।
ਇਹ ਵੈਸੇ ਹੀ ਆ ਬਈ।
ਠੀਕ ਆ। ਇਹਦੀ ਡਿਮਾਂਡ ਜੀ?
ਇਹ ਦੇ ਦਾਂਗੇ 20,000 ਦੀ ਯਾਰ।
ਠੀਕ ਆ। ਅੱਗੇ ਵੀਰੇ ਐਂਡ ਵਾਲਾ ਨਗ।
ਇਹ 8 ਮਹੀਨੇ ਗੱਭਣ ਹੋ ਗਈ ਆ ਚੈੱਕ।
ਠੀਕ ਆ, ਡਰਦੀ ਆ ਜਿਹੜੀ।
ਪਾਸ, ਹਾਂ, ਪਾਸ ਕਰਾ ਦਾਂਗੇ ਵੱਛੀ, ਠੰਡੀ ਸੀ ਫੁੱਲ ਆ, ਕਰਮ ਵਾਲੀ ਹੁਣ ਠੰਡੀ ਹੋ ਗਈ ਫੁੱਲ।
ਠੀਕ, ਮੁੱਲ ਮੁੱਲ ਜੀ?
ਮੁੱਲ ਅੱਜ ਇਹ ਕੋਈ ਲੈ ਕੇ ਆਂਦਾ 12,000 ਦੀ ਆ, ਜੇ ਫੇਰ ਕੋਈ ਦੋ ਚਾਰਾਂ ਦਿਨਾਂ ਕਿਹਾ ਫੇਰ ਦੇਵਾਂ 20,000 ਦੀ।
ਹੂੰ ਹੂੰ ਠੀਕ ਆ, ਠੀਕ ਆ, ਠੀਕ ਆ।
ਹਾਂ, ਫਿਰ ਇਹ ਲਾਹੇ ਪਏ ਨਾ ਵੱਛੀ ਦੇ। ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।